ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਮੋਟਾਪੇ ਤੋਂ ਬਹੁਤ ਪਰੇਸ਼ਾਨ ਹੋ ਤਾਂ ਮੂਲੀ ਦੇ ਰਸ ਵਿੱਚ ਨਮਕ ਅਤੇ ਨਿੰਬੂ ਦਾ ਰਸ ਮਿਕਸ ਕਰਕੇ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਦੋ, ਜੇਕਰ ਗਰਦਨ ਦਾ ਰੰਗ ਕਾਲਾ ਪੈ ਗਿਆ ਹੈ ਤਾਂ ਦੁੱਧ ਵਿੱਚ ਬੇਸਣ ਮਿਕਸ ਕਰਕੇ ਗਰਦਨ ਉੱਪਰ ਰਗੜ ਲਓ, ਇਸ ਨਾਲ ਸਾਰਾ ਕਾਲਾਪਨ ਖਤਮ ਹੋ ਜਾਵੇਗਾ। ਨੰਬਰ ਤਿੰਨ, ਰਾਤ ਦੇ ਸਮੇਂ ਕਦੇ ਵੀ ਚੌਲਾਂ ਦਾ ਤੇ ਰਾਜਮਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਤੁਹਾਡਾ ਪੇਟ ਖਰਾਬ ਹੋ ਸਕਦਾ ਕਿਉਂਕਿ ਇਹ ਰਾਤ ਨੂੰ ਪਚਣ ਵਿੱਚ ਸਮਾਂ ਲਗਾਉਂਦੇ ਹਨ। ਨੰਬਰ ਚਾਰ, ਕੱਚੇ ਦੁੱਧ ਵਿੱਚ ਸ਼ਹਿਦ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦਾ ਰੰਗ ਸਾਫ਼ ਤੇ ਮੁਲਾਇਮ ਹੋ ਜਾਂਦਾ ਹੈ। ਨੰਬਰ ਪੰਜ, ਜੇਕਰ ਤੁਸੀਂ ਪਾਚਨ ਨਾਲ ਸੰਬੰਧਿਤ ਸਮੱਸਿਆ ਦੇ ਸ਼ਿਕਾਰ ਹੋ ਤਾਂ ਰੋਜ਼ਾਨਾ ਕਿਸ਼ਮਿਸ਼ ਦਾ ਸੇਵਨ ਕਰਿਆ ਕਰੋ, ਇਸ ਨਾਲ ਪੇਟ ਨਾਲ ਜੁੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾ ਸਕਦੀਆਂ ਹਨ। ਨੰਬਰ ਛੇ, ਜੇਕਰ ਤੁਸੀਂ ਘਰ ਵਿੱਚ ਦੁੱਧ ਜਲਦੀ ਨਾਲ ਠੰਡਾ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਚਾਂਦੀ ਦਾ ਛੱਲਾ ਰੱਖੋ, ਇਸ ਨਾਲ ਬਹੁਤ ਜਲਦੀ ਠੰਡਾ ਹੋ ਜਾਵੇਗਾ। ਨੰਬਰ ਸੱਤ, ਬੁਖਾਰ ਵਿੱਚ ਕਦੇ ਵੀ ਦਵਾਈ ਨਾ ਖਾਓ, ਇਸ ਨਾਲ ਸਰੀਰ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੁੰਦੇ ਹਨ। ਅਜਿਹੇ ਵਿੱਚ ਜੇਕਰ ਤੁਸੀਂ ਗਰਮ ਪਾਣੀ ਵਿੱਚ ਕੁਝ ਸਮਾਂ ਆਪਣੇ ਪੈਰ ਰੱਖ ਲੈਂਦੇ ਹੋ ਤਾਂ ਇਸ ਨਾਲ ਬੁਖਾਰ ਆਸਾਨੀ ਨਾਲ ਉਤਰ ਜਾਂਦਾ, ਜਾਂ ਫਿਰ ਸਰੀਰ ਉੱਪਰ ਠੰਡੇ ਪਾਣੀ ਦੀਆਂ ਪੱਟੀਆਂ ਰੱਖੋ। ਨੰਬਰ ਅੱਠ, ਬੁਖਾਰ ਵਿੱਚ ਗੁਣਗੁਣਾ ਪਾਣੀ ਸਿਪ-ਸਿਪ ਕਰਕੇ ਪੀ ਜਾਓ, ਇਸ ਨਾਲ ਬੁਖਾਰ ਤੋਂ ਬਹੁਤ ਜਲਦੀ ਆਰਾਮ ਮਿਲਦਾ ਹੈ। ਨੰਬਰ ਨੌ, ਲੌਕੀ ਨੂੰ ਸੁਕਾ ਕੇ ਨਾਰੀਅਲ ਤੇਲ ਵਿੱਚ ਭੁੰਨ ਲਓ, ਇਸ ਦਾ ਪੇਸਟ ਬਣਾ ਕੇ ਵਾਲਾਂ ਵਿੱਚ ਲਗਾ ਲਓ, ਇਸ ਨਾਲ ਵਾਲ ਕੁਦਰਤੀ ਤੌਰ ਤੇ ਕਾਲੇ ਹੋ ਜਾਣਗੇ। ਨੰਬਰ ਦਸ, ਰੋਜ਼ਾਨਾ ਖਾਣਾ ਖਾਣ ਤੋਂ ਪਹਿਲਾਂ ਇੱਕ ਚਮਚ ਸੌਂਫ, ਅਜਵਾਇਣ, ਜੀਰੇ ਦਾ ਪਾਊਡਰ ਬਣਾ ਕੇ ਖਾਣ ਨਾਲ ਪੇਟ ਦੀ ਗੈਸ, ਕਬਜ਼ਤ ਵਰਗੀ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ ਗਿਆਰਾਂ, ਜੇਕਰ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਰੋਜ਼ਾਨਾ ਰਾਤ ਨੂੰ ਦੁੱਧ ਵਿੱਚ ਧਨੀਆ ਪਾ ਕੇ ਪੀ ਲਿਆ ਕਰੋ, ਇਸ ਨਾਲ ਭੁੱਲਣ ਦੀ ਬਿਮਾਰੀ ਹੌਲੀ-ਹੌਲੀ ਦੂਰ ਹੋ ਜਾਵੇਗੀ। ਨੰਬਰ ਬਾਰਾਂ, ਖਾਂਸੀ ਹੋਣ ਤੇ ਸਰ੍ਹੋਂ ਦੇ ਤੇਲ ਵਿੱਚ ਕਪੂਰ ਮਿਲਾ ਕੇ ਉਸ ਤੇਲ ਦੀ ਮਾਲਿਸ਼ ਆਪਣੀ ਛਾਤੀ ਤੇ ਪਿੱਠ ਦੀ ਕਰ ਲਓ, ਇਸ ਨਾਲ ਖਾਂਸੀ ਤੋਂ ਆਰਾਮ ਮਿਲੇਗਾ। ਨੰਬਰ ਤੇਰਾਂ, ਗਲੇ ਦੀ ਖਾਜ ਅਤੇ ਸਰਦੀ ਜ਼ੁਕਾਮ ਤੋਂ ਬਚਣ ਲਈ ਗਰਮ ਪਾਣੀ ਵਿੱਚ ਇੱਕ ਟੁਕੜਾ ਗੁੜ ਅਤੇ ਕਾਲੀ ਮਿਰਚ ਮਿਕਸ ਕਰਕੇ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਚੌਦਾਂ, ਹਰੀ ਮੂੰਗੀ ਦੀ ਦਾਲ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ ਤੇ ਨਾਲ ਹੀ ਜੋੜਾਂ ਦੇ ਦਰਦ ਤੋਂ ਵੀ ਆਰਾਮ ਮਿਲਦਾ ਹੈ। ਨੰਬਰ ਪੰਦਰਾਂ, ਹਾਈ ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਲਈ ਰੋਜ਼ਾਨਾ ਨਿੰਮ ਦੇ ਤਾਜ਼ੇ ਪੱਤੇ ਚਬਾ ਲਿਆ ਕਰੋ ਤੇ ਨਾਲ ਹੀ ਉੱਪਰ ਦੀ ਪਾਣੀ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਸੋਲਾਂ, ਖਾਣਾ ਬਣਾਉਣ ਤੋਂ ਬਾਅਦ ਕਦੇ ਵੀ ਆਪਣੇ ਚੁੱਲ੍ਹੇ ਨੂੰ ਗੰਦਾ ਨਾ ਰੱਖੋ ਤੇ ਨਾਲ ਹੀ ਉਸ ਉੱਪਰੋਂ ਤਵਾ ਵੀ ਜ਼ਰੂਰ ਚੱਕ ਕੇ ਦਿਓ, ਨਹੀਂ ਤਾਂ ਤੁਹਾਡੇ ਘਰ ਵਿੱਚ ਬਰਕਤ ਹਮੇਸ਼ਾ ਲਈ ਖਤਮ ਹੋ ਜਾਵੇਗੀ। ਨੰਬਰ ਸਤਾਰਾਂ, ਜੇਕਰ ਤੁਸੀਂ ਆਪਣੇ ਜਿਗਰ ਨੂੰ ਹਮੇਸ਼ਾ ਲਈ ਠੰਡਾ ਰੱਖਣਾ ਚਾਹੁੰਦੇ ਹੋ ਤਾਂ ਇਮਲੀ ਨੂੰ ਰਾਤ ਭਰ ਲਈ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਸਵੇਰੇ ਖਾਲੀ ਪੇਟ ਇਸ ਪਾਣੀ ਨੂੰ ਪੀ ਲਓ। ਨੰਬਰ ਅਠਾਰਾਂ, ਪਾਣੀ ਪੀਣ ਸਮੇਂ ਜੇਕਰ ਤੁਸੀਂ ਨਿੰਬੂ ਚੱਟ ਲੈਂਦੇ ਹੋ ਤਾਂ ਇਸ ਨਾਲ ਲਟਕਿਆ ਹੋਇਆ ਪੇਟ ਦਿਨਾਂ ਵਿੱਚ ਹੀ ਅੰਦਰ ਚਲਾ ਜਾਵੇਗਾ। ਨੰਬਰ ਉੱਨੀ, ਚੌਲ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਵੋ ਕਿਉਂਕਿ ਇਸ ਨਾਲ ਪੇਟ ਫੁੱਲਣ ਲੱਗ ਜਾਂਦਾ ਹੈ।
ਨੰਬਰ ਵੀਹ, ਲੋਹੇ ਦੇ ਬਰਤਨ ਵਿੱਚ ਦੁੱਧ ਪੀਣ ਨਾਲ ਹਾਜ਼ਮਾ ਖਰਾਬ ਹੋ ਜਾਂਦਾ। ਨਾਲ ਹੀ ਜੇਕਰ ਤੁਸੀਂ ਆਪਣੇ ਨਹੁੰ ਨੂੰ ਤੇਜ਼ੀ ਨਾਲ ਵਧਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕੱਟ ਕੇ ਉਹਨਾਂ ਉੱਪਰ ਸਲਗਮ ਦੇ ਪੱਤੇ ਘਸਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਇੱਕੀ, ਜਦੋਂ ਵੀ ਤੁਸੀਂ ਕੋਈ ਵੀ ਤੇਲ ਆਪਣੇ ਚਿਹਰੇ ਤੇ ਲਗਾਉਂਦੇ ਹੋ ਤਾਂ ਪਹਿਲਾਂ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਓ, ਫਿਰ ਉਸ ਉੱਪਰ ਹਲਕੇ ਹੱਥਾਂ ਨਾਲ ਤੇਲ ਲਗਾਓ ਤੇ ਕੁਝ ਸਮਾਂ ਮਾਲਿਸ਼ ਕਰੋ, ਇਸ ਨਾਲ ਚਿਹਰੇ ਤੇ ਨਿਖਾਰ ਆਵੇਗਾ। ਨੰਬਰ ਬਾਈ, ਜੇਕਰ ਕਿਸੇ ਨੂੰ ਵੀ ਨਜ਼ਰ ਲੱਗ ਜਾਵੇ ਤਾਂ ਪੰਜ ਲਾਲ ਮਿਰਚਾਂ ਤੇ ਥੋੜ੍ਹੀ ਜਿਹੀ ਰਾਈ ਤੇ ਨਮਕ ਮਿਲਾ ਕੇ ਨਜ਼ਰ ਲੱਗੇ ਇਨਸਾਨ ਦੇ ਉੱਪਰ ਦੀ ਸਵਾ ਕੇ ਅੱਗ ਵਿੱਚ ਜਲਾ ਦਿਓ, ਇਸ ਨਾਲ ਨਜ਼ਰ ਉਤਰ ਜਾਵੇਗੀ। ਨੰਬਰ ਤੇਈ, ਗੋਭੀ ਨੂੰ ਬਣਾਉਣ ਤੋਂ ਪਹਿਲਾਂ ਕੱਟ ਕੇ ਕੁਝ ਸਮਾਂ ਗਰਮ ਪਾਣੀ ਵਿੱਚ ਪਾ ਦਿਓ, ਇਸ ਤਰ੍ਹਾਂ ਕਰਨ ਨਾਲ ਉਸ ਵਿਚਲੇ ਕੀੜੇ ਨਿਕਲ ਜਾਣਗੇ। ਨੰਬਰ ਚੌਵੀ, ਜੇਕਰ ਤੁਸੀਂ ਉਮਰ ਭਰ ਜਵਾਨ ਰਹਿਣਾ ਚਾਹੁੰਦੇ ਹੋ ਤੇ ਸਰੀਰ ਦਾ ਦੁਬਲਾਪਨ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਭਿੱਜੀ ਹੋਈ ਅੰਜੀਰ ਦਾ ਸੇਵਨ ਜ਼ਰੂਰ ਕਰੋ। ਨੰਬਰ ਪੱਚੀ, ਰੋਜ਼ਾਨਾ ਸਵੇਰੇ ਅਖਰੋਟ ਦੀਆਂ ਚਾਰ ਪੰਜ ਗਿਰੀਆਂ ਖਾਣ ਨਾਲ ਜੋੜਾਂ ਦਾ ਦਰਦ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਂਦਾ ਹੈ। ਨੰਬਰ ਛੱਬੀ, ਦਹੀਂ ਵਿੱਚ ਦੁੱਧ ਨਾਲੋਂ ਜ਼ਿਆਦਾ ਕੈਲਸ਼ੀਅਮ ਦੀ ਮਾਤਰਾ ਹੁੰਦੀ ਹੈ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਇਸ ਨਾਲ ਹੱਡੀਆਂ ਤੇ ਦੰਦਾਂ ਦੀਆਂ ਕਈ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਨੰਬਰ ਸਤਾਈ, ਜੇਕਰ ਅੱਖਾਂ ਥੱਲੇ ਕਾਲੇ ਘੇਰੇ ਪੈ ਗਏ ਹੋਣ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਦੀ ਮਲਾਈ ਲਗਾ ਲਓ, ਇਸ ਨਾਲ ਕੁਝ ਹੀ ਦਿਨਾਂ ਵਿੱਚ ਫਰਕ ਨਜ਼ਰ ਆਵੇਗਾ। ਨੰਬਰ ਅਠਾਈ, ਜੇਕਰ ਤੁਹਾਡਾ ਸਰੀਰ ਕਮਜ਼ੋਰੀ ਮਹਿਸੂਸ ਕਰ ਰਿਹਾ ਤਾਂ ਕਮਜ਼ੋਰ ਹੋ ਗਏ ਹੋ ਤਾਂ ਰੋਜ਼ਾਨਾ ਭੁੰਨੇ ਹੋਏ ਛੋਲੇ ਖਾਓ, ਇਸ ਨਾਲ ਸਰੀਰ ਦੀ ਕਮਜ਼ੋਰੀ ਨੂੰ ਬਹੁਤ ਹੀ ਆਸਾਨੀ ਨਾਲ ਦੂਰ ਕੀਤਾ ਜਾ ਸਕਦਾ ਹੈ। ਨੰਬਰ ਉਨੱਤੀ, ਅਦਰਕ ਦਾ ਪਾਣੀ ਪੀਣ ਨਾਲ ਖੂਨ ਦੀ ਸਫਾਈ ਹੁੰਦੀ ਹੈ, ਜਿਸ ਦਾ ਅਸਰ ਸਾਡੀ ਚਮਕਦੀ ਸਕਿਨ ਤੋਂ ਦਿਖਾਈ ਦਿੰਦਾ ਹੈ। ਇਸ ਦਾ ਸੇਵਨ ਕਰਨ ਨਾਲ ਸਾਡੀ ਚਮੜੀ ਦੇ ਕਈ ਰੋਗ ਦੂਰ ਹੋ ਜਾਂਦੇ ਹਨ। ਨੰਬਰ ਤੀਹ, ਜਿਸ ਇਨਸਾਨ ਦੇ ਵਾਲ ਬਹੁਤ ਜ਼ਿਆਦਾ ਝੜਦੇ ਨੇ ਉਸ ਇਨਸਾਨ ਅੰਦਰ ਤਾਂਬੇ ਦੀ ਕਮੀ ਹੋ ਗਈ ਹੈ। ਅਜਿਹੇ ਵਿੱਚ ਤਾਂਬੇ ਦੇ ਬਰਤਨ ਦਾ ਪਾਣੀ ਪੀਵੋ, ਫਾਇਦਾ ਮਿਲੇਗਾ। ਨੰਬਰ ਇਕੱਤੀ, ਰੋਜ਼ਾਨਾ ਦਿਨ ਵਿੱਚ ਦੋ ਵਾਰ ਖਾਣਾ ਖਾਓ ਤੇ ਨਾਲ ਹੀ ਰਾਤ ਨੂੰ ਗਰਮ ਪਾਣੀ ਜਾਂ ਫਿਰ ਦੁੱਧ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਸਰੀਰ ਸਹੀ ਰਹਿੰਦਾ। ਨੰਬਰ ਬੱਤੀ, ਜੇਕਰ ਤੁਸੀਂ ਜ਼ਿਆਦਾ ਹਵਾ ਜਾਂ ਫਿਰ ਏਸੀ ਵਿੱਚ ਸੌਂਦੇ ਹੋ ਤਾਂ ਇਸ ਨਾਲ ਤੁਹਾਡਾ ਮੋਟਾਪਾ ਵਧਣ ਲੱਗ ਜਾਂਦਾ ਹੈ। ਨੰਬਰ ਤੇਤੀ, ਛੋਲਿਆਂ ਦੀ ਸਬਜ਼ੀ ਖਾਣ ਨਾਲ ਬੁਢਾਪੇ ਵਿੱਚ ਵੀ ਜਵਾਨੀ ਜਿੰਨੀ ਤਾਕਤ ਬਣੀ ਰਹਿੰਦੀ ਹੈ ਤੇ ਨਾਲ ਹੀ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਚੌਂਤੀ, ਸੰਤਰੇ ਦੇ ਰਸ ਵਿੱਚ ਕਾਲਾ ਨਮਕ ਜਾਂ ਫਿਰ ਕਾਲੀ ਮਿਰਚ ਪਾ ਕੇ ਪੀਣ ਨਾਲ ਨਜ਼ਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਪੈਂਤੀ, ਅੰਜੀਰ ਸਾਡੇ ਵਜ਼ਨ ਨੂੰ ਘੱਟ ਕਰਨ ਤੇ ਪੇਟ ਦੇ ਬਹੁਤ ਸਾਰੇ ਰੋਗਾਂ ਨੂੰ ਦੂਰ ਕਰਨ ਵਿੱਚ ਸਾਡੀ ਬਹੁਤ ਮਦਦ ਕਰਦੀ ਹੈ। ਨੰਬਰ ਛੱਤੀ, ਜਿਨ੍ਹਾਂ ਨੂੰ ਜਲਦੀ ਨਾਲ ਬੁਖਾਰ ਹੋ ਜਾਂਦਾ ਉਹਨਾਂ ਨੂੰ ਮੇਥੀ ਦਾਣੇ ਦਾ ਸੇਵਨ ਕਰਨਾ ਚਾਹੀਦਾ, ਇਸ ਨਾਲ ਲਾਭ ਮਿਲਦਾ ਹੈ। ਨੰਬਰ ਸੈਂਤੀ, ਜੇਕਰ ਤੁਸੀਂ ਸਵੇਰ ਦੇ ਸਮੇਂ ਟਮਾਟਰ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਕਦੇ ਵੀ ਸਫੈਦ ਨਹੀਂ ਹੁੰਦੇ। ਨੰਬਰ ਅਠੱਤੀ, ਨਿੰਬੂ ਦੇ ਛਿਲਕੇ ਉੱਪਰ ਚੀਨੀ ਰੱਖ ਕੇ ਬੁੱਲ੍ਹਾਂ ਉੱਪਰ ਰਗੜਨ ਨਾਲ ਬੁੱਲ੍ਹਾਂ ਦਾ ਕਾਲਾਪਨ ਖਤਮ ਹੋ ਜਾਂਦਾ ਹੈ। ਨੰਬਰ ਉਨਤਾਲੀ, ਜੇਕਰ ਤੁਸੀਂ ਰੋਜ਼ਾਨਾ ਚਾਰ ਤੋਂ ਪੰਜ ਬੂੰਦਾਂ ਸ਼ਹਿਦ ਨੂੰ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਨਾਲ ਜੁੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ।
ਨੰਬਰ ਚਾਲੀ, ਸ਼ਾਮ ਦੇ ਸਮੇਂ ਕਦੇ ਵੀ ਕੇਲਾ ਨਾ ਖਾਓ, ਇਸ ਨਾਲ ਤੁਹਾਨੂੰ ਬਲਗਮ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਇਕਤਾਲੀ, ਇੱਕ ਪੱਕੇ ਹੋਏ ਕੇਲੇ ਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰਕੇ ਇਸ ਦਾ ਇੱਕ ਪੇਸਟ ਤਿਆਰ ਕਰਕੇ ਆਪਣੇ ਚਿਹਰੇ ਤੇ ਕੁਝ ਸਮਾਂ ਲਗਾ ਲਓ ਤੇ ਛੱਡ ਦਿਓ। ਫਿਰ ਗੁਨਗੁਨੇ ਪਾਣੀ ਨਾਲ ਆਪਣੇ ਚਿਹਰੇ ਨੂੰ ਸਾਫ਼ ਕਰਕੇ ਹੱਥਾਂ ਦੀ ਮਦਦ ਨਾਲ ਆਪਣੇ ਚਿਹਰੇ ਨੂੰ ਸੁਕਾ ਲਓ। ਨੰਬਰ ਬਿਆਲੀ, ਖੀਰੇ ਨੂੰ ਛਿੱਲ ਕੇ ਉਸ ਦਾ ਰਸ ਕੱਢ ਲਓ, ਫਿਰ ਇਸ ਨੂੰ ਆਪਣੇ ਚਿਹਰੇ ਉੱਪਰ ਲਗਾ ਲਓ ਤੇ ਕੁਝ ਸਮੇਂ ਬਾਅਦ ਧੋ ਲਓ। ਇਸ ਨਾਲ ਸਕਿਨ ਟਾਈਟ ਹੋਵੇਗੀ, ਦਾਗ ਧੱਬੇ ਸਾਫ਼ ਹੋ ਜਾਣਗੇ। ਨੰਬਰ ਤਰਤਾਲੀ, ਸਿਰਕੇ ਨੂੰ ਗਰਮ ਕਰਕੇ ਉਸ ਦੀਆਂ ਦੋ ਬੂੰਦਾਂ ਕੰਨ ਵਿੱਚ ਪਾਉਣ ਨਾਲ ਕੰਨ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਚੁਤਾਲੀ, ਜੇਕਰ ਤੁਸੀਂ ਸਾਂਵਲੇ ਰੰਗ ਤੋਂ ਪਰੇਸ਼ਾਨ ਹੋ ਤਾਂ ਹਲਦੀ ਵਿੱਚ ਟੁੱਥਪੇਸਟ ਮਿਲਾ ਕੇ ਦੋ ਤੋਂ ਤਿੰਨ ਮਿੰਟ ਲਈ ਆਪਣੇ ਚਿਹਰੇ ਤੇ ਲਗਾ ਲਓ, ਇਸ ਨਾਲ ਰੰਗ ਸਾਫ਼ ਹੋ ਜਾਵੇਗਾ। ਨੰਬਰ ਪੰਤਾਲੀ, ਜੇਕਰ ਪੇਟ ਵਿੱਚ ਦਰਦ ਰਹਿੰਦਾ ਹੈ, ਖਾਲੀ ਮੂੰਹ ਦਹੀਂ ਵਿੱਚ ਜੀਰਾ ਮਿਲਾ ਕੇ ਪੀ ਲਿਆ ਕਰੋ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਛਿਆਲੀ, ਸ਼ੂਗਰ ਦੇ ਮਰੀਜ਼ਾਂ ਨੂੰ ਪਾਣੀ ਹਮੇਸ਼ਾ ਮਿੱਟੀ ਦੇ ਬਰਤਨ ਦਾ ਹੀ ਪੀਣਾ ਚਾਹੀਦਾ ਤੇ ਨਾਲ ਹੀ ਇਹਨਾਂ ਨੂੰ ਬੇਸਣ ਦੀ ਰੋਟੀ ਹੀ ਖਾਣੀ ਚਾਹੀਦੀ ਹੈ, ਜੋ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਨੰਬਰ ਸੰਤਾਲੀ, ਗਰਭਵਤੀ ਔਰਤਾਂ ਨੂੰ ਕਦੇ ਵੀ ਅਜਵਾਇਣ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਜਿਗਰ ਤੇ ਸੋਜ ਆ ਸਕਦੀ ਹੈ। ਨੰਬਰ ਅਠਤਾਲੀ, ਦਵਾਈ ਹਮੇਸ਼ਾ ਸਾਦੇ ਪਾਣੀ ਨਾਲ ਖਾਓ, ਇਸ ਨਾਲ ਜ਼ਿਆਦਾ ਫਾਇਦਾ ਕਰਦੀ ਹੈ। ਨੰਬਰ ਉਣੰਜਾ, ਵਾਲਾਂ ਦੀ ਸਫੈਦੀ ਦੂਰ ਕਰਨ ਲਈ ਰੋਜ਼ਾਨਾ ਜੈਤੂਨ ਦਾ ਤੇਲ ਆਪਣੇ ਵਾਲਾਂ ਵਿੱਚ ਲਗਾਓ, ਇਸ ਨਾਲ ਬਹੁਤ ਜਲਦੀ ਫਾਇਦਾ ਮਿਲਦਾ ਹੈ। ਨੰਬਰ ਪੰਜਾਹ, ਜਿਹੜੇ ਲੋਕ ਸਾਈਕਲ ਦਾ ਸੇਵਨ ਜ਼ਿਆਦਾ ਕਰਦੇ ਨੇ, ਉਹਨਾਂ ਦਾ ਸਰੀਰ ਹਮੇਸ਼ਾ ਸਹੀ ਰਹਿੰਦਾ ਤੇ ਨਾਲ ਹੀ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿੰਦੇ ਹੋ। ਨੰਬਰ ਇਕਵੰਜਾ, ਕਾਲੇ ਰੰਗ ਦੀ ਜੁੱਤੀ ਆਪਣੇ ਪੈਰਾਂ ਵਿੱਚ ਘੱਟ ਪਾਓ, ਇਸ ਨਾਲ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਵਿੱਚ ਘਿਰੇ ਰਹਿੰਦੇ ਹੋ। ਨੰਬਰ ਬਵੰਜਾ, ਪਿਸ਼ਾਬ ਕਰਦੇ ਸਮੇਂ ਕਦੇ ਵੀ ਗੱਲਾਂ ਨਹੀਂ ਕਰਨੀ ਚਾਹੀਦੀਆਂ ਤੇ ਨਾਲ ਹੀ ਪਿਸ਼ਾਬ ਹਮੇਸ਼ਾ ਬੈਠ ਕੇ ਹੀ ਕਰਨਾ ਚਾਹੀਦਾ, ਜੇਕਰ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿਣਾ ਚਾਹੁੰਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।